Hi guys, welcome to my new video. ਤੇ ਗਾਇਜ਼, ਮੈਨੂੰ ਨਾ ਕੁਝ ਲੋਕ ਕਮੈਂਟ ਕਰਕੇ ਕਹਿ ਰਹੇ ਸੀਗੇ ਕਿ ਭਾਜੀ ਯਾਰ, ਅਸੀਂ VLOG ਚੈਨਲ ਸ਼ੁਰੂ ਕਰਨਾ, ਬਟ ਇਹ ਹੈ ਕਿ ਅਸੀਂ VLOG ਕਿਵੇਂ ਬਣਾਈਏ। ਹੁਣ ਗਾਇਜ਼, ਇਹ ਹੈ ਕਿ ਤੁਸੀਂ ਪਹਿਲਾਂ ਤਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਸਾਰੀ MARKIT ਆ, ਮਤਲਬ ਕਿ ਕੋਈ ਇਹੋ ਜਿਹਾ ਨਹੀਂ ਹੈਗਾ ਕਿ ਕੋਈ MARKIT ਨਹੀਂ ਹੈਗੀ ਆ। ਤੁਸੀਂ ਦੇਖ ਸਕਦੇ ਹੋ ਸਾਰੇ ਬੰਦੇ ਆਂਦੇ ਜਾਂਦੇ ਪਏ ਨੇ, ਵਿੱਚ ਰਸਤੇ ਚੌਂਕ ਦੇ ਵਿੱਚ ਖੜਾ ਮੈਂ। ਤੇ ਮੈਂ ਤਾਂ ਜੀ ਪਹਿਲਾਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਦੇਖੋ ਜੀ, ਜੇ ਤੁਸੀਂ VLOG ਬਣਾਉਣਾ ਤੇ VLOG ਬਣਾਉਣ ਲੱਗੇ ਨਾ ਕੋਈ ਤੁਸੀਂ ਸ਼ਰਮ ਨਹੀਂ ਕਰਨੀ ਹੈਗੀ। ਜੇ ਤੁਸੀਂ ਕਹੋਗੇ ਕਿ ਅਸੀਂ ਸ਼ਰਮ ਕਰਨੀ ਆ, ਕਿ ਕੁਝ ਲੋਕਾਂ ਨੇ ਕਹਿਣਾ ਹੁੰਦਾ ਕਿ ਲੋਕਾਂ ਵਿੱਚ ਜਾ ਕੇ ਅਸੀਂ ਵੀਡੀਓ ਕਿਵੇਂ ਬਣਾਈਏ ਜਾਂ ਕੈਮਰਾ ਫੇਸ ਕਿਵੇਂ ਕਰਨਾ, ਕਿ ਹਾਏ ਉਹ ਕੀ ਕਹੂਗਾ, ਇਹ ਕੀ ਕਹੂਗਾ। ਜੇ ਗਾਇਸ ਤੁਸੀਂ ਇਹ ਚੀਜ਼ ਸੋਚੀ ਜਾਓਗੇ ਨਾ, ਤੇ ਤੁਸੀਂ ਵੀ ਕਦੇ ਵੀ ਗਾਇਸ VLOG ਨਾ ਬਣਾ ਸਕਦੇ ਹੋ, ਨਾ ਕਦੀ ਕਾਮਯਾਬ ਹੋ ਸਕਦੇ ਹੋ। ਠੀਕ ਆ ਜੀ, ਲੋਕਾਂ ਦਾ ਕੰਮ ਹੁੰਦਾ ਕਹਿਣਾ, ਉਹਨਾਂ ਨੇ ਕਹੀ ਜਾਣਾ ਵਾ। ਜੇ ਤੁਸੀਂ ਕਹੋਗੇ, ਹੁਣ ਦੇਖੋ ਜੀ, ਮੈਂ VLOG ਬਣਾ ਰਿਹਾ ਇੱਥੇ, ਦੇਖੋ ਮੇਰੇ ਚਾਰੋਂ ਤਰਫ ਤੁਸੀਂ ਦੇਖ ਸਕਦੇ ਹੋ ਕਿ MARKIT ਪੂਰੀ ਹੈ ਜੀ, ਇਹ ਚੌਂਕ ਆ ਪੂਰਾ ਜੀ, ਇੱਥੇ ਪੂਰੇ ਬੰਦੇ ਆਂਦੇ ਜਾਂਦੇ ਨੇ, ਬਲਕਿ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਪਰ ਇਹ ਕਿ ਜੇ ਤੁਸੀਂ ਕਹੋਗੇ ਕਿ ਸਾਨੂੰ ਯਾਰ ਲੋਕ ਕੀ ਕਹਿਣਗੇ, ਅਹ ਉਹ ਮੈਨੂੰ ਦੇਖੂਗਾ ਤੇ ਬੋਲੂਗਾ, ਹਾਏ ਕਿਤੇ ਗੁਆਂਢੀ ਨਾ ਦੇਖ ਲਵੇ, ਤੇ ਗਾਇਸ ਤੁਸੀਂ ਫਿਰ ਕਦੀ ਵੀ ਕਾਮਯਾਬ ਨਹੀਂ ਹੋ ਸਕਦੇ। ਠੀਕ ਆ ਜੀ, VLOG ਬਣਾਉਣਾ ਲੋਕਾਂ ਦੇ ਵਿੱਚ ਜਾ ਕੇ ਬਣਾਓ, ਤੁਸੀਂ ਸਿਰਫ ਆਪਣੇ ਕੰਮ ਦੇ ਉੱਪਰ ਫੋਕਸ ਰੱਖੋ। ਜੇ ਤੁਸੀਂ ਕਹੋਗੇ ਕਿ ਯਾਰ ਮੈਂ ਆਪਣੇ ਕੰਮ ਦੇ ਉੱਪਰ ਫੋਕਸ ਕਿਵੇਂ ਕਰਾਂ, ਮੈਨੂੰ ਸ਼ਰਮ ਆਉਂਦੀ ਆ, ਤੇ ਗਾਇਸ ਫਿਰ ਤੁਸੀਂ ਕਦੀ ਵੀ ਉਹ ਚੀਜ਼ ਸਕਸੈਸ ਨਹੀਂ ਕਰ ਸਕਦੇ। ਹੁਣ ਕਿਉਂਕਿ ਦੇਖੋ ਜੀ, ਮੈਂ ਵੀ ਪਹਿਲਾਂ ਲੋਕਾਂ ਦੇ ਵਿੱਚ ਜਾ ਕੇ ਵੀਡੀਓ ਨਹੀਂ ਬਣਾਉਂਦਾ ਸੀਗਾ, ਮੈਨੂੰ ਬੜੀ ਸੰਗ ਆਉਂਦੀ ਸੀਗੀ, ਮੈਨੂੰ ਬੜੀ ਸ਼ਰਮ ਆਉਂਦੀ ਸੀਗੀ ਕਿ ਇਹ ਮੈਂ ਲੋਕਾਂ ਵਿੱਚ ਜਾ ਕੇ ਮੈਂ ਵੀਡੀਓ ਕਿਵੇਂ ਬਣਾਵਾਂ, ਮੈਨੂੰ ਕੋਈ ਦੇਖੂਗਾ, ਮੈਨੂੰ ਕੋਈ ਕਰੂਗਾ। ਤੇ ਗਾਇਜ਼ ਕੋਈ ਲੱਖ ਦੇਖੀ ਜਾਵੇ, ਕੋਈ ਲੱਖ ਕਰੀ ਜਾਵੇ, ਤੁਸੀਂ ਸਿਰਫ ਆਪਣੇ ਕੈਮਰੇ ਦੇ ਉੱਪਰ ਫੋਕਸ ਰੱਖੋਗੇ ਨਾ ਤੇ ਕੋਈ ਟੈਨਸ਼ਨ ਨਹੀਂ ਹੋਣੀ। ਹੁਣ ਦੇਖੋ, ਮੈਂ ਕੈਮਰੇ ਦੇ ਉੱਪਰ ਫੋਕਸ ਕਰ ਰਿਹਾ, ਮੇਰੇ ਆਲੇ ਦੁਆਲੇ ਪੂਰੀ ਰੋਡ ਚੱਲ ਰਹੀ ਆ। ਆਹ ਦੇਖੋ, ਅੱਜ ਕੱਲ ਗਾਇਜ਼ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਕੋਈ ਕਿਸੇ ਦੇ ਉੱਪਰ ਫੋਕਸ ਕਰੂਗਾ ਜਾਂ ਕੋਈ ਕਿਸੇ ਨੂੰ ਦੇਖੂਗਾ ਜਾਂ ਕੋਈ ਕੁਝ ਕਰੂਗਾ, ਬਟ ਇਹ ਇਹ ਸਭ ਦੀ ਸਭ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਜੇ ਗਾਇਜ਼ ਤੁਸੀਂ YouTube ਦੇ ਉੱਪਰ ਆਏ ਹੋ ਨਾ ਤੇ ਕੁਝ ਕਰਕੇ ਦਿਖਾਓ, ਕੁਝ ਕਰੋ। ਜੇ ਤੁਸੀਂ ਕਹੋਗੇ ਕਿ ਅਸੀਂ ਨਹੀਂ ਕਰਨਾ ਨਹੀਂ ਹੈਗਾ, ਸਾਨੂੰ ਸ਼ਰਮ ਆਉਂਦੀ ਆ। ਹੁਣ ਗੱਲ ਇਹ ਕਿ ਪਹਿਲੀ ਪਹਿਲਾਂ ਫੇਸ ਕੈਮਰਾ ਕਰਨਾ ਨਹੀਂ ਆਂਦਾ, ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਹੈ ਗਾਇਜ਼ ਕਿ ਬੰਦਾ ਮੁਹੱਲਿਆਂ 'ਚ ਜਾਂ ਮੁਹੱਲੇ ਵਾਲੇ ਹੋ ਗਏ ਜਾਂ ਕੋਈ ਹੋਰ ਹੋ ਗਏ, ਤੇ ਉੱਥੇ ਨਾ ਬੰਦਾ ਦੇਖ ਨਹੀਂ ਸਕਦਾ, ਉੱਥੇ ਕੈਮਰਾ ਫੇਸ ਕਰਨਾ ਉਹਨੂੰ ਐ ਹੁੰਦਾ ਕਿ ਬੜਾ ਔਖਾ ਹੁੰਦਾ। ਹੁਣ ਕੁਝ ਲੋਕ ਕਹਿੰਦੇ ਹੁੰਦੇ ਆ ਕਿ ਕੈਮਰੇ ਨੂੰ ਆਪਣਾ ਦੋਸਤ ਬਣਾ ਲਓ, ਕੈਮਰੇ ਨੂੰ ਇਹ ਕਰ ਲਓ, ਬਟ ਇਹ ਕਿ ਗਾਇਜ਼ ਇਹੋ ਜਿਹਾ ਕੁਝ ਨਹੀਂ ਹੁੰਦਾ। ਤੁਸੀਂ ਬਸ ਥੋੜੇ ਕੌਨਫੀਡੈਂਸ ਹੋ, ਥੋੜਾ ਕੌਨਫੀਡੈਂਸ ਹੋਣਾ ਚਾਹੀਦਾ। ਹੁਣ ਦੇਖੋ, ਅੱਜ ਮੈਂ ਵੀ ਕਰ ਰਿਹਾ, ਮੇਰੇ ਤੁਸੀਂ ਪਹਿਲਾਂ VLOG ਦੇਖੇ ਹੋਣਗੇ, ਬਟ ਇਹ ਕਿ ਉਹਦੇ ਵਿੱਚ ਮੈਂ ਇੰਨਾ ਨਹੀਂ ਕਰਦਾ ਸੀਗਾ, ਮੈਂ ਬਾਹਰ ਨਹੀਂ ਬਣਾਉਂਦਾ ਸੀਗਾ। ਪਰ ਇਹ ਕਿ ਹੁਣ ਜਦ ਮੈਂ ਦੇਖਿਆ ਕਿ ਕੰਮ ਔਖਾ ਹੀ ਹੋ ਜਾਣਾ, ਕਿਉਂਕਿ ਗੱਲ ਇਹ ਕਿ ਦੇਖੋ ਗਾਇਜ਼, ਮੈਂ ਛੇ ਸੌ ਤੋਂ ਸਾਢੇ ਛੇ ਸੌ ਤੋਂ ਉੱਪਰ ਮੈਂ ਪਲੱਸ ਵੀਡੀਓ ਪਾ ਚੁੱਕਿਆ, ਜੇ ਹੁਣ ਮੈਂ ਇਹੀ ਚੀਜ਼ ਦੇਖੀ ਜਾਊਂਗਾ ਕਿ ਕੋਈ ਮੈਨੂੰ ਦੇਖੂਗਾ, ਕੋਈ ਬੋਲੂਗਾ, ਕੋਈ ਸੋਚੂਗਾ, ਤੇ ਗਾਇਜ਼ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਕੋਈ ਕਿਸੇ ਨੂੰ ਬੋਲੇ, ਸੋਚੇ, ਕਰੇ ਜਾਂ ਕੁਝ ਕਰੇ। ਮੈਂ ਤਾਂ ਤੁਹਾਨੂੰ ਇਹੀ ਕਹੂੰਗਾ, ਕਿਸੇ ਦੀ ਟੈਨਸ਼ਨ ਨਾ ਲਓ। ਜੇ ਤੁਹਾਨੂੰ ਇਹ ਦਿੱਕਤ ਆਉਂਦੀ ਆ ਕਿ ਮੈਂ ਮਹੱਲਿਆਂ 'ਚ ਵੀਡੀਓ ਕਿਵੇਂ ਬਣਾਵਾਂ ਜਾਂ ਮਤਲਬ ਕਿ ਮਹੱਲੇ ਵਾਲਾ ਕੋਈ ਦੇਖ ਲੂਗਾ, ਮ- ਲੋਕਾਂ ਦੇ ਸਾਹਮਣੇ ਜਾਣ ਤੇ ਸ਼ਰਮ ਆਉਂਦੀ ਆ, ਤੁਸੀਂ ਗਾਇਜ਼ ਕਿਤੇ ਦੂਰ ਨਿਕਲ ਜਾਓ, ਜਿੱਥੇ ਮਾਰਕੀਟ ਪਲੇਸ ਹੋਵੇ, ਜਿੱਥੇ ਤੁਹਾਨੂੰ ਕੋਈ ਜਾਣਦਾ ਨਾ ਹੋਵੇ, ਉੱਥੇ ਚੱਲ ਜਾਓ, ਉੱਥੇ ਆ ਕੇ ਵੀਡੀਓ ਬਣਾਓ। ਕੋਈ ਟੈਨਸ਼ਨ ਨਹੀਂ, ਕਿਸੇ ਨੂੰ ਕੋਈ ਮਤਲਬ। ਗਾਇਜ਼ ਅੱਜ ਦੀ ਦੁਨੀਆ ਵੀ ਤੁਹਾਨੂੰ ਪਤਾ ਕਿ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਕੋਈ ਕਿਸੇ ਨੂੰ ਦੇਖੇ ਜਾਂ ਸੋਚੇ ਜਾਂ ਕਿਸੇ ਨੂੰ ਕੁਝ ਬੋਲੇ। ਹੁਣ ਦੇਖੋ ਮੇਰੇ ਕੋਲ ਕਿੰਨੀ ਦੁਨੀਆ ਨਿਕਲ ਰਹੀ ਹੈ, ਦੇਖ ਸਕਦੇ ਹੋ ਕਿੰਨੀ ਦੁਨੀਆ ਨਿਕਲ ਰਹੀ ਹੈ। ਬਟ ਇਹ ਹੈ ਕਿ ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ ਜੀ, ਕਿਉਂਕਿ ਅੱਜ ਕੱਲ ਸਭ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਨੇ। ਚਾਹੇ ਅੱਜ ਕੱਲ ਕੋਈ ਵੀ ਹੈ ਜੀ, ਚਾਹੇ ਮੈਂ ਆ, ਚਾਹੇ ਤੁਸੀਂ ਹੋ, ਚਾਹੇ ਉਹ ਆ, ਕਿਸੇ ਕੋ ਇੰਨਾ ਕਿਸੇ ਨੂੰ ਜੱਜ ਕਰਨ ਦਾ ਟਾਈਮ ਨਹੀਂ ਹੈਗਾ ਜੀ ਕਿ ਉਹ ਖੜ ਕੇ ਕਿ ਤੁਹਾਨੂੰ ਦੇਖੇ ਜਾਂ ਜੱਜ ਕਰੇ ਕਿ ਇਹ ਕੀ ਕਰ ਰਿਹਾ ਜਾਂ ਜਾਂ ਨਹੀਂ ਕੀ ਕਰ ਰਿਹਾ। ਭਾਈ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ, ਆਪਣਾ ਟਾਈਮ ਵੇਸਟ ਨਾ ਕਰੋ। ਜੇ ਤੁਸੀਂ VLOG ਬਣਾਉਂਦੇ ਹੋ ਜਾਂ ਕੁਝ ਵੀ ਕਰਦੇ ਹੋ, ਗਾਇਸ ਬਾਹਰ ਨਿਕਲੋ, ਵੀਡੀਓਜ਼ ਬਣਾਓ, ਕਿਸੇ ਦੀ ਪਰਵਾਹ ਨਾ ਕਰੋ। ਜੇ ਤੁਸੀਂ ਕਹੋਗੇ ਕਿ ਯਾਰ ਮੈਂ ਸਭ ਦੀ ਪਰਵਾਹ ਕਰੂੰਗਾ, ਮੈਨੂੰ ਕੋਈ ਦੇਖੂਗਾ, ਕੀ ਕਹੂਗਾ, ਫਿਰ ਤੁਸੀਂ ਗਾਇਸ ਕਦੇ ਕਾਮਯਾਬ ਨਹੀਂ ਹੋ ਸਕਦੇ। ਬਾਕੀ ਤੁਹਾਡੀ ਆਪਣੀ ਇੱਛਾ ਵਾ, ਮੇਰਾ ਕੰਮ ਸੀ ਸਮਝਾਉਣਾ, ਮੈਂ ਤੁਹਾਨੂੰ ਕਹਿ ਚੁੱਕਿਆ। ਕਿਉਂਕਿ ਮੈਨੂੰ ਕਈ ਬੰਦੇ ਕਹਿੰਦੇ ਸੀ, ਇੱਕ ਬੰਦਾ ਭਾਈ ਕਹੇ, ਇੱਕ ਇੱਕ ਕਹਿ ਰਿਹਾ ਸੀਗਾ ਕਿ ਮੈਂ VLOG ਚੈਨਲ ਸ਼ੁਰੂ ਤਾਂ ਕੀਤਾ ਸੀ, ਪਰ ਇਹ ਕਿ ਮੈਨੂੰ ਨਾ ਡਰ ਲੱਗਦਾ, ਮਤਲਬ ਕਿ ਕੈਮਰਾ ਜੇ ਸਾਹਮਣੇ ਆਂਦਾ ਤੇ ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਬੋਲਿਆ ਕਿਸੇ ਤੋਂ ਨਹੀਂ ਜਾਂਦਾ। ਬੋਲਣਾ ਗੱਲ ਇਹ ਕਿ ਹੌਲੀ ਹੌਲੀ ਬੋਲੋਗੇ, ਕਨਫਰਮ ਕਰੋਗੇ ਤੇ ਤਾਂ ਤੁਹਾਡੇ ਤੋਂ ਬੋਲਿਆ ਜਾਊਗਾ। ਹੌਲੀ ਹੌਲੀ ਕਰਨ ਲੱਗੋਗੇ ਤੇ ਆਪੇ ਸਭ ਕੁਝ ਸਹੀ ਹੋ ਜਾਣਾ। ਇੱਕ ਵਾਰੀ ਗਲਤ ਬੋਲੋਗੇ, ਦੋ ਵਾਰ ਬੋਲੋਗੇ, ਤਿੰਨ ਵਾਰ ਬੋਲੋਗੇ। ਆਹ ਦੇਖੋ ਉਮਾ ਆਈ ਹੋਈ ਹੈ, ਅਰੇ ਕੋਈ ਵੀ ਆਈ ਹੋਈ ਹੈ, ਆਈ ਹੋਈ ਹੈ ਨਾ। ਕਿਉਂਕਿ ਗੱਲ ਇਹ ਕਿ ਕੋਈ ਸ਼ਰਮ ਨਹੀਂ ਹੈਗੀ। ਜੇ ਆਪਾਂ ਸ਼ਰਮ ਕਰੀਏ, ਸਭ ਕੁਝ ਕਰੀਏ ਨਾ, ਫਿਰ ਕੋਈ ਫਾਇਦਾ ਨਹੀਂ। ਕਿਉਂਕਿ ਗਾਇਜ਼ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਵੀ ਆਪਣੀ ਗਰੀਬੀ ਦੂਰ ਕਰਨੀ ਹੈ, ਗਰੀਬੀ ਦੂਰ ਕਰਨੀ ਹੈ, YouTube ਤੋਂ ਪੈਸੇ ਕਮਾਣੇ ਆ, ਤੇ ਗਾਇਜ਼ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ। ਹੁਣ ਮੇਰੇ ਕੋਲ ਦੇਖੋ ਕਿੰਨੀ ਦੁਨੀਆ ਨਿਕਲ ਰਹੀ ਹੈ ਇੱਥੋਂ ਹੈ। ਹੁਣ ਇੰਨੇ ਟਾਈਮ ਦੀ ਵੀਡੀਓ ਹੋ ਗਈ, ਕਿਸੇ ਨੇ ਆ ਕੇ ਮੈਨੂੰ ਕਿਹਾ ਜਾਂ ਕਿਸੇ ਨੇ ਕੋਈ ਜੱਜ ਕੀਤਾ ਕਿ ਹਾਂ ਬਈ ਤੂੰ ਕੀ ਕਾਕਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ? ਗਾਇਜ਼ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਤੇ ਇਸ ਲਈ ਆਪਣਾ ਟਾਈਮ ਵੇਸਟ ਨਾ ਕਰੋ। ਜੇ YouTube ਦੇ ਉੱਪਰ ਆਏ ਹੋ ਤਾਂ ਜੈਨੂਅਨਲੀ ਕੰਟੈਂਟ ਬਣਾਓ, ਵੀਡੀਓ ਕ੍ਰੀਏਟ ਕਰੋ, ਠੀਕ ਹੈ ਜੀ। ਬਾਕੀ ਮੇਰਾ ਕੰਮ ਸੀ ਤੁਹਾਨੂੰ ਸਮਝਾਉਣਾ, ਸਮਝਾਤਾ ਵਾ। ਜੇ ਬਾਕੀ ਹੋਰ ਕੁਝ ਚਾਹੀਦਾ ਤਾਂ ਮੈਨੂੰ ਦੱਸ ਦਿਓ। ਤੇ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦਾ ਕਿਤੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ।
Yeah.